ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਬਾਬਾ ਲਾਲ ਸਿੰਘ ਜੀ ਭੀਖੀ ਪਹੁੰਚੇ ਨੇ ਤੇ ਉਹਨਾਂ ਦਾ ਪਹੁੰਚਣ ਤੇ ਅਸੀਂ ਧੰਨਵਾਦ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇੱਕ ਦੇਖਿਆ ਕਿ ਬੜੀ ਦੁਖਦਾਈ ਖਬਰ ਹੈ, ਯਾਨੀ ਕਿ ਸੰਤ ਸਮਾਜ ਇੰਟਰਨੈਸ਼ਨਲ ਇੰਟਰਨੈਸ਼ਨਲ ਦੇ ਜਿਹੜੇ ਸੰਤ ਸਮਾਜ ਦੇ ਨੇ ਮੁੱਖ ਸੇਵਾਦਾਰ ਬਾਬਾ ਸਮਸੇਰ ਸਿੰਘ ਸਮਸੇਰ ਸਿੰਘ ਜੀ ਜੰਗੇੜਾ ਸਾਹਿਬ ਵਾਲੇ ਨੇ, ਤੇ ਉਹਨਾਂ ਉੱਤੇ ਪੁਲਿਸ ਜਿਹੜੀ ਹੈਗੀ ਆ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਆ। ਤੇ ਪੁਲਿਸ ਨੇ ਜਿਹੜੇ ਉਹਨਾਂ ਨੇ ਦੋਸ਼ ਲਾਏ ਨੇ ਕਿ ਪੁਲਿਸ ਜਿਹੜਾ ਹੈਗੀ ਆ ਉਹਨਾਂ ਨੂੰ ਕਈ ਦਿਨਾਂ ਤੋਂ ਲੈ ਕੇ ਜਿਹੜੀ ਇਹ ਹੈਗੀ ਆ ਪ੍ਰਸ਼ਾਸਨ ਨੂੰ ਤੰਗ ਪਰੇਸ਼ਾਨ ਕਰ ਰਿਹਾ। ਤੁਸੀਂ ਇਹਦੇ ਬਾਰੇ ਕੀ ਥੋੜ੍ਹਾ ਚਾਨਣਾ ਪਾਓ, ਅਸਲ ਕਹਾਣੀ ਵਜ੍ਹਾ ਹੈ ਕੀ ਹੈ ਜੀ?
ਮੈਂ ਪੰਜਾਬੀ ਵਿਰਸਾ ਸਟੂਡੀਓ ਦੇ ਚੈਨਲ ਦੇ ਸਮੂਹ ਸੇਵਾਦਾਰ ਟੀਮ ਦੇ ਤੇ ਦੇਸ਼ ਵਿਦੇਸ਼ ਦੀਆਂ ਸਮੂਹ ਸਿੱਖ ਸੰਗਤਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਵਾਲ ਕੀਤਾ ਹੈ, ਇੰਟਰਨੈਸ਼ਨਲ ਸੰਤ ਸਮਾਜ ਦੇ ਮੁੱਖ ਸੇਵਾਦਾਰ ਸੰਤ ਬਾਬਾ ਸ਼ਮਸ਼ੇਰ ਸਿੰਘ ਜੀ ਜਗੇੜਾ ਸਾਹਿਬ ਵਾਲੇ, ਮੈਂ ਵੀ ਉਸ ਸੰਤ ਸਮਾਜ ਦਾ ਇੱਕ ਅੰਗ ਹਾਂ, ਜ਼ਿਲ੍ਹਾ ਮਾਨਸਾ ਪ੍ਰਧਾਨ ਹਾਂ। ਮੀਰੀ ਪੀਰੀ ਸੰਤ ਸਮਾਜ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਇਸ ਗੱਲ ਨੂੰ ਨੇੜੇ ਹੋ ਕੇ ਵੇਖਿਆ ਕਿ ਸੰਤ ਬਾਬਾ ਸ਼ਮਸ਼ੇਰ ਸਿੰਘ ਜੀ ਜਗੇੜੇ ਵਾਲੇ ਜਿਹੜੇ ਹੈ, ਉਹ ਸਦਾ ਹੀ ਸਮਾਜ ਦੀਆਂ ਕੁਰੀਤੀਆਂ ਦੇ ਵਿਰੁੱਧ ਬੋਲਦੇ ਨੇ, ਨਸ਼ਿਆਂ ਦੇ ਵਿਰੁੱਧ ਬੋਲਦੇ ਨੇ, ਸਰਕਾਰਾਂ ਨੂੰ ਕੋਸਦੇ ਰਹਿੰਦੇ ਆ ਕਿ ਸਰਕਾਰਾਂ ਨਸ਼ਿਆਂ ਨੂੰ ਬੰਦ ਕਰਨ। ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਨਸ਼ਿਆਂ ਵਿੱਚ ਗਲਤਾਨ ਹੁੰਦੀ ਜਾਂਦੀ ਆ, ਆਪਣੇ ਧਰਮ ਤੋਂ ਦੂਰ ਹੁੰਦੀ ਜਾਂਦੀ ਆ, ਆਪਣੇ ਪਵਿੱਤਰ ਕਰਮ ਤੋਂ ਦੂਰ ਹੁੰਦੀ ਜਾ ਰਹੀ ਆ। ਬਾਬਾ ਜੀ ਦਿਨ ਰਾਤ ਇੱਕ ਕਰਕੇ ਸਿੱਖੀ ਦਾ ਪ੍ਰਚਾਰ ਕਰਦੇ ਨੇ, ਨਸ਼ਿਆਂ ਦੇ ਖਿਲਾਫ ਬੋਲਦੇ ਨੇ। ਮੈਨੂੰ ਨੈੱਟ ਤੋਂ ਪੜ੍ਹਿਆ ਤਾਂ ਮੈਂ ਉਹਨਾਂ ਦਾ ਪ੍ਰੈਸ ਨੋਟ, ਪਤਾ ਲੱਗਿਆ ਕਿ ਉਹਨਾਂ ਦੇ ਹਾਊਸ ਵਿਖੇ ਪੁਲਿਸ ਪ੍ਰਸ਼ਾਸਨ ਆਇਆ ਅਤੇ ਉਹਨਾਂ ਦੇ ਹਾਊਸ ਦੀਆਂ ਫੋਟੋਆਂ ਫੋਟੋਆਂ ਵੀ ਲੈ ਕੇ ਗਏ, ਹੋ ਸਕਦਾ ਤਲਾਸ਼ੀ ਵੀ ਕੀਤੀ ਹੋਵੇ। ਪਰ ਬਾਬਾ ਜੀ ਦੀ ਉਮਰ ਅੱਜ ਤਕਰੀਬਨ ਸੱਤਰ ਬਹੱਤਰ ਸਾਲ ਦੀ ਆ। ਇਹੋ ਜਿਹੇ ਬਜ਼ੁਰਗਾਂ ਦੀ ਤਾਂ ਊਈਂ ਸੇਵਾ ਹੋਵੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਕਿ ਇਹੋ ਜਿਹੇ ਬਜ਼ੁਰਗਾਂ ਦੀ ਤਾਂ ਆਪਾਂ ਸਹਾਇਤਾ ਕਰਨੀ ਆ, ਨਾ ਕਿ ਉਹਨਾਂ ਨੂੰ ਆਪਾਂ ਤੰਗ ਪਰੇਸ਼ਾਨ ਕਰਨਾ। ਉਹ ਇਹੋ ਜਿਹਾ ਕੀ ਕਰਦੇ ਨੇ ਜਿਹਦੇ ਨਾਲ ਕੋਈ ਪ੍ਰਸ਼ਾਸਨ ਦੇ ਕੰਮ ਵਿੱਚ ਅੜਿੱਕੇ ਪੈਂਦੇ ਨੇ?
ਸਰਕਾਰਾਂ ਦਾ ਕੰਮ ਹੈ ਨਸ਼ੇ ਰੋਕਣ ਦਾ, ਪਰ ਅਸੀਂ ਧਰਮ ਪ੍ਰਚਾਰਕ ਹੋ ਕੇ ਅਸੀਂ ਨਸ਼ੇ ਰੋਕਣ ਦੀ ਗੱਲ ਕਰ ਰਹੇ ਹਾਂ ਅਤੇ ਨਸ਼ੇ ਰੋਕਣ ਵਾਲਿਆਂ ਨੂੰ ਇਸ ਤਰ੍ਹਾਂ ਤੰਗ ਪਰੇਸ਼ਾਨ ਕਰਨਾ ਤਾਂ ਯੋਗ ਨਹੀਂ ਹੈ। ਅਸੀਂ ਇਸ ਗੱਲ ਦੀ ਘੋਰ ਨਿੰਦਿਆ ਕਰਦੇ ਹਾਂ ਔਰ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸੰਤ ਜੀ ਮਹਾਰਾਜ ਸੰਤ ਬਾਬਾ ਸ਼ਮਸ਼ੇਰ ਸਿੰਘ ਜੀ ਜਗੇੜਾ ਸਾਹਿਬ ਵਾਲਿਆਂ ਦਾ ਆਪਾਂ ਸਹਿਯੋਗ ਦੇਈਏ, ਸਾਥ ਦੇਈਏ, ਕਿਉਂਕਿ ਉਮਰ ਉਹਨਾਂ ਦੀ ਵੱਡੀ ਆ, ਬਿਮਾਰ ਰਹਿੰਦੇ ਨੇ ਤਕਰੀਬਨ, ਅਤੇ ਇਸ ਕਰਕੇ ਫਿਰ ਵੀ ਉਹ ਬਜ਼ੁਰਗ ਉਮਰ ਦੇ ਵਿੱਚ ਵੀ ਤਕਰੀਬਨ ਸੱਤਰ ਬਹੱਤਰ ਸਾਲ ਦੇ ਹੋ ਕੇ ਵੀ ਆਪ ਗੱਡੀ ਚਲਾ ਕੇ ਪਿੰਡ ਪਿੰਡ ਜਾਂਦੇ ਨੇ। ਜਿੱਥੇ ਕੋਈ ਸਮਾਗਮ ਹੁੰਦਾ, ਸੰਗਤਾਂ ਯਾਦ ਕਰਦੀਆਂ, ਉੱਥੇ ਜਾ ਕੇ ਸਿੱਖੀ ਦੇ ਪ੍ਰਚਾਰ ਦੀ ਗੱਲ ਕਰਦੇ ਆ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨ ਦੀ ਗੱਲ ਕਰਦੇ ਨੇ। ਇਸ ਕਰਕੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਰੰਜਿਸ਼ ਵਾਲੀਆਂ ਗੱਲਾਂ ਕਈ ਵਾਰੀ ਕਿਸੇ ਲੋਕਾਂ ਦੇ ਮਨਾਂ 'ਚ ਹੁੰਦੀਆਂ ਨੇ ਅਤੇ ਉਹ ਲੋਕ ਫਿਰ ਆਪਣੀਆਂ ਕਿੜਾਂ ਕੱਢਣ ਵਾਸਤੇ ਚਲੋ ਕੋਈ ਨਾ ਕੋਈ ਮੁਲਾਜ਼ਮ ਹੁੰਦਾ, ਉਹਨੂੰ ਕਹਿ ਦਿੰਦੇ ਨੇ ਵੀ ਜਾਓ ਤੁਸੀਂ ਉੱਥੇ ਗੇੜਾ ਮਾਰ ਕੇ ਆਓ, ਡਰਾ ਕੇ ਆਓ, ਧਮਕਾ ਕੇ ਆਓ। ਇਹ ਕਾਰਵਾਈਆਂ ਠੀਕ ਨਹੀਂ ਹੈਗੀਆਂ। ਸਿੱਖ ਪ੍ਰਚਾਰਕਾਂ ਨੂੰ ਇਸ ਤਰ੍ਹਾਂ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਪ੍ਰਚਾਰ ਕਰਨ ਦਿਓ। ਜੇ ਕੋਈ ਉਹਨਾਂ ਦੇ ਵਿੱਚ ਘਾਟ ਵਾਧ ਆ ਤਾਂ ਫਿਰ ਉਹੋ ਜਿਹਾ ਉਹਨਾਂ ਦੇ ਨਾਲ ਮਾਹੌਲ ਵਰਤਾਅ ਕੀਤਾ ਜਾ ਸਕਦਾ। ਪਰ ਜਿਹੜਾ ਹੁਣ ਸੱਤਰ ਬਹੱਤਰ ਸਾਲ ਦੀ ਉਮਰ ਦੇ ਬਜ਼ੁਰਗ ਨੇ ਅਤੇ ਸਿੱਖੀ ਦਾ ਪ੍ਰਚਾਰ ਕਰਦੇ ਆ, ਨਸ਼ਿਆਂ ਦੇ ਵਿਰੁੱਧ ਬੋਲਦੇ ਆ, ਸਮਾਜ ਦੀਆਂ ਕੁਰੀਤੀਆਂ ਦੇ ਵਿਰੁੱਧ ਬੋਲਦੇ ਆ, ਹਰ ਇੱਕ ਗਰੀਬ ਜਿਹੜਾ ਲੋੜਵੰਦ ਮਨੁੱਖ ਹੈ ਉਹਦੀ ਉਹ ਸਹਾਇਤਾ ਵੀ ਕਰਦੇ ਆ ਔਰ ਉਹਦੇ ਨਾਲ ਵੀ ਖੜ੍ਹਦੇ ਆ। ਤੋ ਇਸ ਕਰਕੇ ਸਾਨੂੰ ਲੋੜ ਹੈ ਕਿ ਇਹੋ ਜਿਹੇ ਮਹਾਂਪੁਰਖਾਂ ਦਾ ਸਤਿਕਾਰ ਕਰੀਏ, ਕਿਉਂਕਿ ਉਹ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੇ ਸੇਵਾਦਾਰ ਨੇ। ਉਹਨਾਂ ਕੋਲੋਂ ਉਹਨਾਂ ਨੇ ਸਿੱਖਿਆ ਪ੍ਰਾਪਤ ਕੀਤੀ ਹੈ, ਵਿੱਦਿਆ ਪ੍ਰਾਪਤ ਕੀਤੀ ਹੈ। ਮਹਾਂਪੁਰਖਾਂ ਦੇ ਸਥਾਨ 'ਤੇ ਬੜਾ ਸਮਾਂ ਉਹਨਾਂ ਨੇ ਸੇਵਾ ਕੀਤੀ ਹੈ, ਗੁਰਬਾਣੀ ਪੜ੍ਹੀ ਹੈ, ਕਥਾ ਕੀਰਤਨ ਕੀਤਾ, ਅੱਜ ਵੀ ਕਰਦੇ ਨੇ। ਇਸ ਕਰਕੇ ਇਹੋ ਜਿਹੇ ਸਾਧੂਆਂ ਦਾ ਤਾਂ ਸਤਿਕਾਰ ਕਰਨਾ ਹੀ ਬਣਦਾ, ਉਹਨਾਂ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਪ੍ਰਸ਼ਾਸਨ ਸੁਚੇਤ ਹੋਵੇ ਇਸ ਗੱਲੋਂ, ਨਹੀਂ ਚਾਹੀਦਾ ਇਸ ਤਰ੍ਹਾਂ ਦਾ ਉਹਨਾਂ ਨਾਲ ਵਰਤਾਅ ਕਰਨਾ। ਅਸੀਂ ਜੇ ਇਸ ਤਰ੍ਹਾਂ ਦਾ ਉਹਨਾਂ ਦੇ ਨਾਲ ਵਰਤਾਅ ਹੋਇਆ ਤਾਂ ਅਸੀਂ ਇਹਦੀ ਬਹੁਤ ਜ਼ਿਆਦਾ ਘੋਰ ਨਿੰਦਿਆ ਕਰਦੇ ਹਾਂ। ਹਾਂਜੀ,
ਬਾਬਾ ਜੀ, ਸਮਾਂ ਦੇਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।